ਫਿਲੌਰ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਇੱਥੋਂ ਦੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਪੁਲਿਸ ਅਕੈਡਮੀ 'ਚ ਸਮਾਗਮ ਦੌਰਾਨ ਪੰਜਾਬ ਦੇ ਥਾਣਾ ਮੁਖੀਆਂ ਲਈ ਨਵੀਆਂ ਗੱਡੀਆਂ ਨੂੰ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਮੁੱਖ ਮੰਤਰੀ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਗੱਡੀਆਂ ਤਾਂ ਖਰੀਦੀਆਂ, ਪਰ ਉਹ ਗੱਡੀਆਂ ਸਿਰਫ ਐਸਐਸਪੀ ਜਾਂ ਸੀਨੀਅਰ ਅਫਸਰਾਂ ਨੂੰ ਹੀ ਦਿੱਤੀਆਂ ਜਾਂਦੀਆਂ। ਜਦੋਂ ਗੱਡੀ ਦੀ ਮੁਰੰਮਤ ਦੀ ਲੋੜ ਹੁੰਦੀ ਤਾਂ ਇਹ ਗੱਡੀਆਂ ਹੇਠਲੇ ਅਧਿਕਾਰੀਆਂ ਨੂੰ ਦੇ ਦਿੱਤੀਆਂ ਜਾਂਦੀਆਂ। ਗੱਡੀ ਜਦੋਂ ਤੱਕ ਐਸਐਚਓ ਕੋਲ ਪਹੁੰਚਦੀ ਤਾਂ ਉਦੋਂ ਤੱਕ ਉਸ ਦੀ ਹਾਲਤ ਜ਼ਿਆਦਾ ਵਿਗੜ ਚੁੱਕੀ ਹੁੰਦੀ। ਉਹਨਾਂ ਨੇ ਕਿਹਾ ਕਿ ਜਿਸ ਅਫਸਰ ਨੇ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਮਗਰ ਪੈਣਾ ਹੈ, ਉਸ ਕੋਲ ਉਹਨਾਂ ਨੂੰ ਫੜਨ ਲਈ ਸਹੀ ਢੰਗ ਦੀ ਗੱਡੀ ਵੀ ਨਹੀਂ ਹੁੰਦੀ, ਜਿਸ ਕਾਰਨ ਉਹਨਾਂ ਨੇ ਡੀਜੀਪੀ ਨੂੰ ਇਸ ਸ਼ਰਤ ਤੇ ਵਾਹਨ ਖਰੀਦਣ ਲਈ ਕਿਹਾ ਕਿ ਇਹ ਵਾਹਨ ਸਿਰਫ ਐਸਐਚਓ ਪੱਧਰ ਦੇ ਅਧਿਕਾਰੀਆਂ ਨੂੰ ਦਿੱਤੇ ਜਾਣਗੇ, ਜਿਸ ਨਾਲ ਉਹ ਆਪਣਾ ਕੰਮ ਸਹੀ ਢੰਗ ਨਾਲ ਕਰ ਸਕਣ। ਥਾਣਾ ਮੁਖੀਆਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਵਿਭਾਗ ਨੂੰ ਸਿਰਫ ਗੱਡੀਆਂ 'ਚ ਹੀ ਨਹੀਂ, ਸਗੋਂ ਹਥਿਆਰਾਂ, ਤਕਨੀਕ ਸਮੇਤ ਹਰ ਪਾਸਿਓਂ ਅਪਗ੍ਰੇਡ ਕੀਤਾ ਜਾ ਰਿਹਾ। ਮੁੱਖ ਮੰਤਰੀ ਨੇ ਕਿਹਾ ਕਿ ਅੱਜ ਚਾਰ ਸੌ ਦਸ ਹਾਈ-ਟੈਕ ਗੱਡੀਆਂ ਨੂੰ ਰਵਾਨਾ ਕੀਤਾ, ਜਿਸ ਵਿੱਚ ਪੰਜਾਬ ਦੇ ਥਾਣਿਆਂ ਦੇ ਐਸਐਚਓ ਦੀਆਂ ਤਿੰਨ ਸੌ ਪੰਦਰਾਂ ਗੱਡੀਆਂ ਸ਼ਾਮਲ ਸਨ। ਪੰਜਾਬ ਦੇ ਮੁੱਖ ਮੰਤਰੀ ਤੋਂ ਪਹਿਲਾਂ ਡੀਜੀਪੀ ਗੌਰਵ ਯਾਦਵ ਨੇ ਅਧਿਕਾਰੀਆਂ ਨੂੰ ਸੰਬੋਧਨ ਕੀਤਾ। ਡੀਜੀਪੀ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਜਦੋਂ ਤਿੰਨ ਸੌ ਪੰਦਰਾਂ ਐਸਐਚਓ ਇੱਕ ਛੱਤ ਹੇਠਾਂ ਇਕੱਠੇ ਹੋਏ। ਡੀਜੀਪੀ ਨੇ ਦੱਸਿਆ ਕਿ ਅਗਲੇ ਸਾਲ ਅੱਠ ਸੌ ਤੋਂ ਵੱਧ ਹੋਰ ਵਾਹਨ ਵਿਭਾਗ ਕੋਲ ਆ ਰਹੇ ਹਨ, ਜੋ ਪੰਜਾਬ ਦੀ ਸੁਰੱਖਿਆ 'ਚ ਤਾਇਨਾਤ ਹੋਣਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਫਿਲੌਰ ਦੀ ਇਸ ਇਤਿਹਾਸਕ ਪੁਲਿਸ ਅਕੈਡਮੀ ਦੇ ਵਿੱਚ ਅੱਜ ਇੱਕ ਬੜਾ ਵਿਲੱਖਣ ਜਿਹਾ ਪ੍ਰੋਗਰਾਮ ਹੋ ਰਿਹਾ ਹੈ। ਮੈਂ ਉਹਦੇ ਲਈ ਵਧਾਈ ਦੇਣੀ ਚਾਹੁੰਦਾ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ, ਪੰਜਾਬ ਪੁਲਿਸ ਦੇ ਵੱਖ-ਵੱਖ ਵਿੰਗਾਂ ਦੇ ਡਾਇਰੈਕਟਰ, ਏਡੀਜੀਪੀ ਔਰ ਲੋਕਲ ਪ੍ਰਸ਼ਾਸਨ, ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਨੇ ਪਰਿਵਾਰ, ਉਹਨਾਂ ਦੇ ਮੈਂਬਰ ਵੀ ਆਏ ਨੇ, ਤੇ ਸਭ ਤੋਂ ਧਰਤੀ ਨਾਲ ਜੁੜੀ ਹੋਈ ਤੇ ਬਹੁਤ ਹੀ ਕਰੂਸ਼ਲ ਕੜੀ ਐਸਐਚਓ ਸਾਹਿਬਾਨ, ਜਿੰਨੇ ਵੀ ਤੁਸੀਂ ਆਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਚੱਲਿਆ ਹੋਇਆ ਕਦਮ ਇੱਕ ਇੱਕ ਤੁਹਾਡਾ ਸਿਰ ਮੱਥੇ। ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਮੈਂ ਆਮ ਤੌਰ ਤੇ ਜਦੋਂ ਮੇਰੇ ਸਾਹਮਣੇ ਕੋਈ ਪ੍ਰਪੋਜ਼ਲ ਆਉਂਦੀ ਹੈ ਤਾਂ ਮੈਂ ਕੋਸ਼ਿਸ਼ ਕਰਦਾ ਹੁੰਨਾ ਕਿ ਉਹ ਪ੍ਰਪੋਜ਼ਲ ਕਿਤੇ ਨਾ ਕਿਤੇ ਜਾ ਕੇ ਲੋਕਾਂ ਨਾਲ ਜੁੜੇ। ਜਿਸ ਵੇਲੇ ਡੀਜੀਪੀ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਗੱਡੀਆਂ ਦੇਣੀਆਂ ਨੇ ਪੰਜਾਬ ਪੁਲਿਸ ਨੂੰ ਚਾਰ ਚਾਰ ਸੌ ਦਸ, ਜਿਹ 'ਚ ਇਸਯੂ ਹਾਈਲੈਂਡਰ ਵੀ ਨੇ, ਵੱਡੀਆਂ ਗੱਡੀਆਂ, ਸਕਾਰਪੀਓ ਵੀ ਨੇ। ਮੈਂ ਕਿਹਾ ਜੀ ਬਿਲਕੁਲ ਸਹੀ ਉਹਨਾਂ ਨੇ ਦੱਸਿਆ। ਮੈਂ ਕਿਹਾ ਜੀ ਇੱਕੋ ਹੀ ਸ਼ਰਤ ਹੈ, ਗੱਡੀ ਥੱਲਿਓਂ ਦੇਣੀ ਸ਼ੁਰੂ ਕਰਿਓ, ਉੱਪਰ ਨੂੰ ਫੇਰ ਜਾਵੇ, ਨਹੀਂ ਤਾਂ ਉੱਪਰੋਂ ਗੱਡੀ ਹੁੰਦੀ ਹੈ ਸ਼ੁਰੂ ਐਸ ਐਸ ਪੀ ਲੈਵਲ ਤੋਂ, ਫਿਰ ਐਸ ਪੀ ਲੈਵਲ ਤੇ ਥੋੜ੍ਹੀ ਜਿਹੀ ਹੋਰ ਜਦੋਂ ਖਟੜਾ ਜਿਹੀ ਹੋ ਜਾਂਦੀ ਹੈ ਫਿਰ ਡੀ ਐਸ ਪੀ ਕੋਲ ਆ ਜਾਂਦੀ ਹੈ, ਫਿਰ ਡੀ ਐਸ ਪੀ ਆਪਦੇ ਜਵਾਕਾਂ ਨੂੰ ਘੁੰਮਣ ਘੁਮਾਉਣ ਤੇ ਰੱਖ ਲੈਂਦਾ, ਉਹਨੂੰ ਸਕੂਲ ਛੱਡਣ ਵਾਸਤੇ ਰੱਖ ਲੈਂਦਾ। ਫਿਰ ਆ ਕੇ ਥੱਲੇ ਐਸ ਐਚ ਓ ਕੋਲ ਤਾਂ ਉਦੋਂ ਪਹੁੰਚਦੀ ਹੈ ਜਦੋਂ ਉਸ ਗੱਡੀ ਦਾ ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ, ਤੇ ਮਤਲਬ ਹੋ ਸਕਦਾ ਅਗਲੀ ਨੰਬਰ ਪਲੇਟ ਕੋਈ ਹੋਰ ਹੋਵੇ, ਪਿਛਲੀ ਕੋਈ ਹੋਰ ਹੋਵੇ, ਤੇ ਜਾਣਾ ਉਹਨੇ ਹੈ, ਜਿਹੜੇ ਸਮਾਜ ਵਿਰੋਧੀ ਤੱਤ ਨੇ ਉਹਨਾਂ ਦੇ ਪਿੱਛੇ ਜਾਣਾ ਉਹਨੇ ਹੈ ਵੀ ਕੋਈ ਇੱਥੇ ਸਮਗਲਰ ਆਏ ਆ ਗਏ ਜੀ, ਉਹਨਾਂ ਦੇ ਪਿੱਛੇ ਗੱਡੀ ਪਹੁੰਚਾਉਣੀ ਹੈ, ਮਤਲਬ ਉਹਦੇ ਕੋਲੇ ਹੈ ਨਹੀਂ ਜੀ ਗੱਡੀ। ਸੋ ਮੈਂ ਇੱਕ ਸ਼ਰਤ ਰੱਖੀ, ਮੈਂ ਕਿਹਾ ਜੀ ਥੱਲੋਂ ਸ਼ੁਰੂ ਕਰਨਾ, ਨਵੀਆਂ ਗੱਡੀਆਂ ਇੱਕ ਵਾਰੀ ਨਵੀਆਂ ਗੱਡੀਆਂ ਐਸ ਐਚ ਓ ਨੂੰ ਦੇ ਕੇ ਦੇਖੋ, ਨਾਲੇ ਤਾਂ ਉਹ ਸਾਫ਼ ਸਫਾਈ ਰੱਖਣਗੇ ਗੱਡੀ ਦੇ, ਸਵੇਰੇ ਸਵੇਰੇ ਸਾਫ਼ ਕਰਕੇ ਐਨ, ਕੋਈ ਉਹਦੇ 'ਚ ਕੋਈ ਕੋਈ ਉਹ 'ਚ ਕੋਈ ਸਰਵਿਸ 'ਚ ਕੋਈ ਉਹ ਨਹੀਂ ਹੋਊਗੀ, ਕਿਉਂਕਿ ਉਹ ਆਪਣੀ ਗੱਡੀ ਸਮਝੂਗਾ ਕਿ ਮੈਨੂੰ ਮਿਲੀ ਹੋਈ ਗੱਡੀ ਹੈ, ਜੇ ਖਰਾਬ ਹੋਈ ਹੈ ਤਾਂ ਮੈਂ ਮੇਰਾ ਥਾਣਾ ਖਰਾਬ ਹੋ ਜਾਊਗਾ ਇਹਦੇ ਨਾਲ। ਸੋ ਇਸ ਕਰਕੇ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਜ਼ੀਰੋ ਤੋਂ ਉੱਪਰ ਵੱਲ ਨੂੰ ਸ਼ੁਰੂ ਹੋ ਰਹੇ ਹਾਂ, ਔਰ ਕਿਉਂਕਿ ਤੁਸੀਂ ਇੱਕ ਉਹ ਕੜੀ ਹੋ, ਇਸ ਤੋਂ ਬਾਅਦ ਤਾਂ ਕੋਈ ਕੜੀ ਹੈ ਨਹੀਂ, ਤੁਸੀਂ ਬਿਲਕੁਲ ਆਈ ਕੰਟੈਕਟ ਦੇ ਵਿੱਚ ਰਹਿੰਦੇ ਹੋ ਲੋਕਾਂ ਦੇ, ਤੁਸੀਂ ਆਪਦੇ ਇਲਾਕੇ ਦੇ, ਆਪਦੇ ਥਾਣੇ ਦੇ ਸਾਰੇ ਲੋਕਾਂ ਨੂੰ ਜਾਣਦੇ ਹੋ, ਚੰਗਿਆਂ ਨੂੰ ਵੀ ਜਾਣਦੇ ਹੋ, ਮਾੜਿਆਂ ਨੂੰ ਵੀ ਜਾਣਦੇ ਹੋ, ਦਸ ਨੰਬਰੀਆਂ ਨੂੰ ਵੀ ਜਾਣਦੇ ਹੋ, ਜੇਬ ਕਤਰਿਆਂ ਦਾ ਵੀ ਪਤਾ ਸਾਰਾ। ਤੁਸੀਂ ਬਦਨਾਮੀ ਦਾ ਵੀ ਸਭ ਤੋਂ ਵੱਡਾ ਚਾਂਸ ਤੁਹਾਡੇ ਤੁਹਾਡਾ ਤੁਹਾਡਾ ਰਹਿੰਦਾ, ਕਿਉਂਕਿ ਇੱਕਦਮ ਇਲਜ਼ਾਮ ਲਾਉਣਾ ਹੁੰਦਾ ਬਸ ਪੁਲਿਸ ਤੇ, ਜਦੋਂ ਮਰਜ਼ੀ ਲਾ ਦਿਓ, ਪੁਲਿਸ ਕੀ ਕਰ ਰਹੀ ਸੀ। ਅੱਜ ਕੱਲ੍ਹ ਤਾਂ ਹਰੇਕ ਕੋਲੇ ਮੋਬਾਈਲ ਫੜਿਆ, ਸੱਸ ਤੇ ਨੂੰਹ ਦਾ ਝਗੜਾ ਹੋ ਗਿਆ, ਪੁਲਿਸ ਕੀ ਕਰ ਰਹੀ ਸੀ ਉੱਥੇ, ਲਓ। ਸੋ ਤੁਹਾਨੂੰ ਅਸੀਂ ਐਫੀਸ਼ੀਐਂਟ ਬਣਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਕੋਲੇ, ਕਿਉਂਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ, ਕ੍ਰਿਮੀਨਲ ਐਲੀਮੈਂਟਸ ਨੇ, ਜੇ ਉਹਨਾਂ ਦਾ ਮੁਕਾਬਲਾ ਕਰਨਾ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ, ਤੁਹਾਡੀਆਂ ਗੱਡੀਆਂ ਨੂੰ, ਤੁਹਾਡੇ ਹਥਿਆਰਾਂ ਨੂੰ, ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊ, ਔਰ ਕਰ ਰਹੇ ਹਾਂ ਅਸੀਂ। ਲਾਅ ਐਂਡ ਆਰਡਰ ਜਿਹੜਾ ਉਹ ਬਹੁਤ ਵੱਡਾ ਵਿਸ਼ਾ ਹੈ ਤੇ ਲਾਅ ਐਂਡ ਆਰਡਰ ਦਾ ਜਿਹੜਾ ਸਟੇਟ ਦਾ ਵਿਸ਼ਾ ਇਹ, ਤੇ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਵੀ ਖਤਰੇ 'ਚ ਨਹੀਂ ਪੈਣ ਦੇਵਾਂਗੇ। ਔਰ ਮੈਨੂੰ ਤੁਹਾਡੇ ਤੇ ਇਸ ਗੱਲ ਤੇ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਡਿਊਟੀਆਂ ਹੋਈਆਂ ਨੇ, ਜਿ ਸ਼ਹੀਦੀਆਂ ਹੋਈਆਂ, ਜਿਹਦੇ 'ਚ ਤੁਸੀਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਇੱਕ ਸ਼ਾਂਤਮਈ ਸੂਬਾ ਬਣਾ ਕੇ ਰੱਖਿਆ ਹੋਇਆ। ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਪਿੱਛੇ ਜੇ ਐਸ ਐਸ ਐਫ ਦਾ ਪ੍ਰੋਜੈਕਟ ਬਣਾਇਆ ਤਾਂ ਕਿ ਤੁਹਾਡੇ ਤੋਂ ਥੋੜ੍ਹਾ ਜਿਹਾ ਬਰਡਨ ਘਟੇ। ਸੜਕ ਸੁਰੱਖਿਆ ਫੋਰਸ, ਉਹਨਾਂ ਲਈ ਬਹੁਤ ਸੋਹਣੀਆਂ ਬਹੁਤ ਵੱਡੀਆਂ ਗੱਡੀਆਂ, ਕੰਪਿਊਟਰ ਵਿੱਚ ਲੱਗੇ ਹੋਏ ਨੇ ਔਰ ਸਾਰੇ ਹਸਪਤਾਲਾਂ ਨਾਲ ਅਟੈਚ ਕੀਤਾ ਹੋਇਆ ਸਿਸਟਮ ਨੂੰ। ਤੇ ਮੇਰੇ ਇੱਕ ਇੱਕ ਫਰਵਰੀ ਨੂੰ ਲਾਂਚ ਹੋਈ ਸੀ ਐਸ ਐਸ ਐਫ। ਪੰਦਰਾਂ ਦਿਨ ਦੀ ਮੇਰੇ ਕੋਲ ਰਿਪੋਰਟ ਆਈ ਹੈ ਪੰਦਰਾਂ ਫਰਵਰੀ ਤੱਕ ਦੀ, ਕਿ ਪਹਿਲਾਂ ਜਿਹੜੀ ਐਵਰੇਜ ਸੀ, ਜਦੋਂ ਮੈਂ ਪਾਰਲੀਮੈਂਟ 'ਚ ਐਮਪੀ ਹੁੰਦਾ ਸੀਗਾ ਉਸ ਵੇਲੇ ਮੈਂ ਕਢਾਈ ਸੀ ਦੋ ਹਜ਼ਾਰ ਅਠਾਰਾਂ 'ਚ, ਉਸ ਵੇਲੇ ਚੌਦਾਂ ਸੀ, ਚੌਦਾਂ ਮੌਤਾਂ ਇੱਕ ਦਿਨ 'ਚ ਪੰਜਾਬ 'ਚ, ਇੰਡੀਆ 'ਚ ਸਭ ਤੋਂ ਵੱਧ। ਹੁਣ ਸਤਾਰਾਂ ਦੇ ਨੇੜੇ ਪਹੁੰਚ ਗਿਆ, ਮੈਂ ਅਠਾਰਾਂ ਦੀ ਗੱਲ ਕਰਦਾ ਉਸ ਵੇਲੇ, ਹੁਣ ਬਾਈ 'ਚ ਸਤਾਰਾਂ ਮੌਤਾਂ ਇੱਕ ਦਿਨ 'ਚ, ਮਤਲਬ ਪੰਜ ਸੌ ਚਾਲੀ, ਸਤਾਰਾਂ ਤੀਆ ਇਕਵੰਜਾ, ਪੰਜ ਸੌ ਦਸ ਇੱਕ ਮਹੀਨੇ 'ਚ, ਬਾਰਾਂ ਨਾਲ ਗੁਣਾ ਕਰ ਲਓ, ਛੇ ਹਜ਼ਾਰ ਤੋਂ ਉੱਪਰ ਹੋ ਗਿਆ ਇੱਕ ਸਾਲ 'ਚ। ਛੇ ਹਜ਼ਾਰ ਬੰਦਾ ਮਰ ਜਾਂਦਾ ਸੜਕਾਂ ਤੇ, ਜਿਹੜੇ ਜ਼ਖਮੀ ਹੁੰਦੇ ਨੇ ਜਾਂ ਮੰਜੇ ਤੇ ਪੈ ਜਾਂਦੇ ਨੇ, ਰੀੜ੍ਹ ਦੀ ਹੱਡੀ ਟੁੱਟ ਗਈ ਜਾਂ ਕੋਈ, ਉਹਨਾਂ ਮਰਿਆਂ 'ਚ ਨਾ ਜਿਉਂਦਿਆਂ 'ਚ। ਇਹਨੂੰ ਆਪਾਂ ਕਿਸਮਤ ਕਹਿ ਦਿੰਦੇ ਹਾਂ, ਕਿਸਮਤ ਨਹੀਂ ਹੈਗੀ, ਕਿਤੇ ਨਾ ਕਿਤੇ ਹਿਊਮਨ ਐਰਰ ਹੈ। ਕੋਈ ਸੜਕ ਦਾ ਮੋੜ ਠੀਕ ਨਹੀਂ ਹੈਗਾ, ਜਾਂ ਫਿਰ ਉੱਥੇ ਕੋਈ ਰੋਕ ਨਹੀਂ ਸੀ ਪੁਲਿਸ ਦੀ, ਉਹਨਾਂ ਨੇ ਆਪਸ 'ਚ ਰੇਸਾਂ ਲਾਉਣ ਲੱਗ ਗਏ, ਜਾਂ ਕੋਈ ਟਰੱਕ ਖਰਾਬ ਹੋਇਆ ਖੜਾ, ਉਹਦੇ ਥੱਲੇ ਗੱਡੀ ਵੜ ਗਈ, ਸਾਰਾ ਟੱਬਰ ਹੀ ਖਤਮ। ਇਸ ਤਰ੍ਹਾਂ ਦੇ ਆਪਾਂ ਪੜ੍ਹਦੇ ਹਾਂ। ਸੋ ਅਸੀਂ ਉਹ ਐਸ ਐਸ ਐਫ ਨੂੰ ਇਸੇ ਕਰਕੇ ਐਸ ਐਸ ਐਫ ਬਣਾਈ ਕਿ ਤੁਸੀਂ ਇਕੱਲੀਆਂ ਸੜਕਾਂ ਤੇ ਰਹਿਣਾ। ਉਹਨਾਂ ਕੋਲ ਗੈਸ ਕਟਰ ਨੇ ਗੱਡੀਆਂ 'ਚ, ਆਰੀ ਦੇ ਬਲੇਡ ਨੇ, ਟੋਚਨ ਨੇ, ਫਸਟ ਏਡ ਦਾ ਸਮਾਨ ਹੈ, ਨਵੀਂ ਵਰਦੀ ਦਿੱਤੀ ਉਹਨਾਂ ਨੂੰ। ਤੇ ਪੰਦਰਾਂ ਦਿਨ ਦੀ ਰਿਪੋਰਟ ਦੇ ਮੁਤਾਬਕ ਉਹਨਾਂ ਨੇ ਇੱਕ ਸੌ ਚੌਵੀ ਬੰਦੇ ਜਿਹੜੇ ਸੀਗੇ ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਉਹਨਾਂ ਦਾ ਟਰੀਟਮੈਂਟ ਕਰਤਾ, ਛੋਟ ਕੋਈ ਝਰੀਟਾਂ ਲੱਗੀਆਂ ਸੀ, ਛੋਟੀਆਂ ਸੀ, ਉਹ ਘਰ ਚਲੇ ਗਏ। ਦੋ ਸੌ ਚਾਰ ਨੂੰ ਜ਼ਖਮੀ ਜ਼ਿਆਦਾ ਸੀ, ਹਸਪੀਟਲ 'ਚ ਪਹੁੰਚਾਇਆ ਤੇ ਪੰਦਰਾਂ ਦਿਨਾਂ 'ਚ ਸਿਰਫ ਤੇਰਾਂ ਮੌਤਾਂ ਨੇ ਜੀ। ਕਿੱਥੇ ਇੱਕ ਦਿਨ 'ਚ ਇੱਕ ਦਿਨ 'ਚ ਸਤਾਰਾਂ ਸੀਗੀਆਂ। ਇਹ ਮੈਂ ਹਰ ਮਹੀਨੇ ਦਾ ਡਾਟਾ ਜਾਰੀ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਣੀ ਜਾਨ ਦੀ ਕੀਮਤ ਸਮਝੋ। ਔਰ ਉਹਦੇ 'ਚ ਕੀ ਹੈ ਕਿ ਤੁਹਾਡਾ ਬਰਡਨ ਥੋੜ੍ਹਾ ਜਿਹਾ ਘਟੂਗਾ, ਕਿਉਂਕਿ ਤੁਹਾਡੇ ਕੋਲੇ ਬਹੁਤ ਜ਼ਿਆਦਾ ਕੰਮ ਹੈ। ਤੁਹਾਡੇ ਕੋਲੇ ਜ਼ਮੀਨਾਂ ਦੇ ਝਗੜਿਆਂ ਤੋਂ ਲੈ ਕੇ, ਪਿੰਡਾਂ ਦੇ ਹੋਰ ਝਗੜਿਆਂ ਤੋਂ ਲੈ ਕੇ, ਕਬਜ਼ਿਆਂ ਤੋਂ ਲੈ ਕੇ, ਸਮਗਲਿੰਗ ਦੇ ਕੇਸਾਂ ਤੋਂ ਲੈ ਕੇ, ਕੈਦੀਆਂ ਨੂੰ ਕਚਹਿਰੀਆਂ 'ਚ ਲੈ ਕੇ ਜਾਣਾ, ਜ਼ਮਾਨਤਾਂ ਭੁਗਤਾਉਣੀਆਂ, ਸੰਮਨ ਤਮੀਲ ਕਰਾਉਣੇ ਨੇ, ਕਚਹਿਰੀਆਂ 'ਚ ਹੋਰ ਬਹੁਤ ਸਾਰੇ ਕਾਗਜ਼ੀ ਕੰਮ ਲੈ ਕੇ ਜਾਣੇ ਨੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਹੈ ਉਹ ਵੀ ਕੱਢਣੀ ਹੈ। ਬਹੁਤ ਜ਼ਿਆਦਾ ਕੰਮ ਹੈ ਤੁਹਾਡੇ ਕੋਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨਾਲ ਇੱਕ ਬਰਾਬਰ ਐਸੀ ਫੋਰਸ ਵੀ ਹੋਵੇ, ਹੋਵੇ ਤਾਂ ਤੁਹਾਡੇ ਅੰਡਰ ਹੀ ਹੋ, ਪਰ ਘੱਟੋ ਘੱਟ ਤੁਹਾਡੀ ਉਹ ਥੋੜ੍ਹੀ ਜਿਹੀ ਜਿਹੜੀ ਐਕਟੀਵਿਟੀ ਹੈ ਉਹ ਉੱਧਰਲੇ ਪਾਸਿਓਂ ਘੱਟ ਜੇ ਕਿ ਸੜਕਾਂ ਵਾਲਾ ਕੰਮ ਚਲੋ ਉਹ ਸੰਭਾਲ ਲੈਣਗੇ ਹੁਣ। ਸੋ ਇਸੇ ਤਰ੍ਹਾਂ ਹੀ ਪਹਿਲਾਂ ਅਪਡੇਟ ਕੀਤਾ ਪੁਲਿਸ ਨੂੰ, ਅੱਜ ਵੀ ਬਹੁਤ ਸ਼ਾਨਦਾਰ ਗੱਡੀਆਂ, ਨਵੀਆਂ ਗੱਡੀਆਂ ਤੁਸੀਂ ਜਦੋਂ ਲੈ ਕੇ ਜਾਓਗੇ ਅੱਜ ਇੱਥੋਂ ਮਾਣ ਮਹਿਸੂਸ ਕਰੋਗੇ ਕਿ ਸਰਕਾਰ ਸਾਡੇ ਲਈ ਸੋਚ ਰਹੀ ਹੈ। ਕਿਉਂਕਿ ਜੇ ਮੈਂ ਤੁਹਾਨੂੰ ਗੱਡੀਆਂ ਹੀ ਨਹੀਂ ਦੇ ਸਕਦਾ, ਤੁਹਾਨੂੰ ਬਗਾਰ ਤੇ ਗੱਡੀਆਂ ਲੈ ਕੇ ਜਾਣੀਆਂ ਪੈ ਰਹੀਆਂ, ਤੁਹਾਨੂੰ ਪੱਲਿਓਂ ਤੇਲ ਪਾਉਣਾ ਪੈ ਰਿਹਾ ਹੈ, ਤੁਹਾਡੀਆਂ ਵਰਦੀਆਂ, ਮੈਂ ਮੈਂ ਇਹ ਮੈਂ ਕਿਉਂਕਿ ਤੁਹਾਡੀ ਵਰਦੀ ਮੈਂ ਬਹੁਤ ਵਾਰੀ ਪਹਿਨੀ ਹੋਈ ਹੈ ਨਾ ਜੁਗਨੂ 'ਚ, ਅਸੀਂ ਵੀ ਵਰਦੀ ਪ੍ਰੋਪਰ ਵਰਦੀ, ਮੈਨੂੰ ਪਤਾ ਹੈ ਹੌਲਦਾਰ ਦੀ ਜਿਹੜੀ ਝਾਲਰਾਂ ਵਾਲੀ ਪੱਗ ਹੈ ਉਹ ਉਹਦੇ ਹਰੇਕ ਲੜ ਦੇ ਵਿੱਚ ਅਖਬਾਰ ਪੈਂਦਾ। ਫਿਰ ਜਦੋਂ ਕੈਨੇਡਾ ਅਮਰੀਕਾ ਲੈ ਕੇ ਜਾਂਦੇ ਸੀ ਸ਼ੋਅ ਵਗੈਰਾ ਕਰਨ, ਤਾਂ ਉਹਦੇ ਵਿੱਚ ਕੱਪੜਾ ਪਾ ਕੇ ਦੋ ਪੱਗਾਂ ਤਾਂ ਲੈ ਕੇ ਜਾਂਦੇ ਸੀ, ਠੀਕ ਹੈ, ਉਹ ਦੁਬਾਰਾ ਬੰਨੀ ਨਹੀਂ ਜਾਂਦੀ। ਸਪੈਸ਼ਲਿਸਟ ਨੇ ਬਣਾਉਣ ਵਾਲੇ ਸੀ, ਉੱਥੇ ਹੀ ਬਣਾਉਂਦੇ ਹੁੰਦੇ ਸੀ ਮੋਹਾਲੀ ਜਿਹੜਾ ਆਪਣਾ ਕਮਾਂਡੋ ਸੈਂਟਰ ਹੈ। ਨੜਿਨਵੇਂ ਪਰਸੈਂਟ ਪੁਲਿਸ ਆਪਦੀਆਂ ਵਰਦੀਆਂ ਆਪ ਸਮਾਉਂਦੀ ਹੈ। ਪਹਿਲਾਂ ਤਾਂ ਹੁਣ ਤੱਕ ਪੈਸੇ ਦੇਣ ਲੱਗ ਗਏ, ਪਰ ਪਹਿਲਾਂ ਕੱਪੜਾ ਦਿੰਦੇ ਹੁੰਦੇ ਸੀ ਕਾਂਗਰਸ ਵੇਲੇ, ਮੇਰੇ ਖਿਆਲ 'ਚ ਅਕਾਲੀ ਦਲ ਵੇਲੇ, ਉਹ ਕੱਪੜਾ ਇਹੋ ਜਿਹਾ ਹੁੰਦਾ ਸੀ, ਐਦਾਂ ਹੱਥ ਲਾਓ 'ਚ ਗਲੀ ਨਿਕਲ ਜਾਂਦੀ ਸੀ।
ਕਿਉਂਕਿ ਹੁਣ ਪਾਉਣੀਆਂ ਤਾਂ ਤੁਸੀਂ ਨੇ, ਤੁਸੀਂ ਫਿਰ ਆਪ ਕੱਪੜਾ ਲੈ ਕੇ ਵੀ ਬਣਾ ਲੈਂਦੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਫੋਰਸ ਨੇ ਦਿਨ ਰਾਤ ਉਹਨਾਂ ਦੀ ਵੀ ਰਾਖੀ ਕਰਨੀ ਹੈ ਜਿਨ੍ਹਾਂ ਨੇ ਡਿਸੀਜਨ ਲਿਆ ਹੈ, ਸਾਡੀ ਵੀ ਤਾਂ ਰਾਖੀ ਤੁਸੀਂ ਉਹ ਕਰਦੇ ਹੋ। ਸਾਡੇ ਮੂਹਰੇ ਸਾਡੇ ਮੂਹਰੇ ਤੁਸੀਂ ਆਪਦੀਆਂ ਹਿੱਕਾਂ ਡਾਹ ਕੇ ਖੜਦੇ ਹੋ, ਉਹਨਾਂ ਦੀ ਵੀ ਰਾਖੀ ਤੁਸੀਂ, ਉਹਨਾਂ ਨੇ ਡਿਸੀਜਨ ਲਏ ਹੋਏ ਨੇ। ਹੁਣ ਅਸੀਂ ਇੱਕ ਬਹੁਤ ਸੋਹਣੀ ਪਹਿਲ ਕੀਤੀ ਹੈ, ਉਹਦਾ ਨਾਮ ਵੀ ਪਹਿਲ ਹੈ, ਸੰਗਰੂਰ ਤੋਂ ਸ਼ੁਰੂ ਕੀਤਾ। ਸੈਲਫ ਹੈਲਪ ਗਰੁੱਪ ਬਣਾਏ ਨੇ ਲੇਡੀਜ਼ ਦੇ ਪਿੰਡਾਂ 'ਚ। ਪਹਿਲਾਂ ਤਾਂ ਸਕੂਲ ਦੀਆਂ ਸਰਕਾਰੀ ਵਰਦੀਆਂ ਉਹਨਾਂ ਤੋਂ ਸਵਾਈਆਂ, ਅਸੀਂ ਮਸ਼ੀਨਾਂ ਦੇਤੀਆਂ, ਉੱਥੇ ਇੱਕ ਵੇਅਰ ਹਾਊਸ ਬਣਾਤਾ, ਕੰਪਿਊਟਰ ਰਾਹੀਂ ਸਾਨੂੰ ਨਾਪ ਆ ਜਾਂਦੇ ਆ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਦੇ। ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹਿਤਾ ਕਿ ਵਰਦੀਆਂ ਸਕੂਲਾਂ ਦੀਆਂ ਇੱਥੋਂ ਬਣਵਾਓ। ਵਰਦੀਆਂ ਉਹ ਲੇਡੀਜ਼ ਤੋਂ ਬਣਵਾਈਆਂ, ਕਾਮਯਾਬ ਰਿਹਾ। ਸੌ ਲੇਡੀਜ਼ ਨੇ, ਚਾਹੇ ਉਹ ਮਸ਼ੀਨ ਆਪਦੇ ਘਰੇ ਲੈ ਜਾਣ, ਚਾਹੇ ਉੱਥੇ ਸਿਉਂ ਲੈਣ। ਅਕਾਲਗੜ੍ਹ ਪਿੰਡ ਤੋਂ ਸ਼ੁਰੂ ਕੀਤਾ। ਉਹਨਾਂ ਦੀ ਇੱਕ ਸਾਲ ਦੀ ਟਰਨਓਵਰ ਡੇਢ ਕਰੋੜ ਰੁਪਈਆ, ਯਾਨੀ ਕਿ ਡੇਢ ਲੱਖ ਰੁਪਈਆ ਇੱਕ ਲੇਡੀ ਨੇ ਕਮਾ ਲਿਆ ਸਾਲ ਨਹੀਂ।